ਪਾਣੀ ਸਿੱਧਾ ਐ ਨੂੰ ਆਉਂਦਾ ਤੇ ਇਹ ਜਿਹੜਾ ਅੱਗੇ ਬੰਨ ਬਣਿਆ ਆ, ਕਿਸੇ ਟਾਈਮ ਇੱਥੇ ਘਰ ਹੀ ਸੀਗੇ ਸਾਰਾ। ਆਹ ਘਰ ਸੀ, ਇੱਥੇ ਬਾਥਰੂਮ ਬਣੇ ਹੋਏ ਸੀ, ਸਾਰੇ ਰੁੜ ਗਏ ਆ। ਤੇ ਪਾਣੀ ਦੀ ਸਪੀਡ ਨੂੰ ਕੰਟਰੋਲ ਕਰਨ ਵਾਸਤੇ ਇੱਧਰਲੇ ਬੰਨੇ ਆਪਾਂ ਨੋਚਾ ਬਣਾ ਰਹੇ ਹੈਗੇ ਆ। ਇਦਾਂ ਤੋੜਿਆਂ 'ਚ ਨਾ ਪੂਰੀ ਪੰਡ ਬੰਨ੍ਹ ਲਈ ਦੀ ਇਕੱਠੀ ਕਰਕੇ, ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਉੱਤੇ ਜਾਲ ਨਹੀਂ, ਇੱਥੇ ਰਹਿਣ ਦੋ, ਇਕੱਠਾ ਹੋ ਜਾਊਗਾ ਵਧੀਆ ਤਰੀਕੇ ਨਾਲ।
ਠੀਕ ਆ।
ਇਹਦੇ 'ਚ ਨਾ ਸੁੱਟਿਆ ਜੇ, ਫਿਰ ਔਖਾ ਹੋ ਜਾਣਾ ਕੰਮ।
ਆ ਬਾਬਾ ਜੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਹੱਥ ਪਾ ਲਓ ਪਿੱਛੇ ਕੀ ਨਾ।
ਲਿਆਓ ਤੋੜੇ। ਸਤਿ ਸ੍ਰੀ ਅਕਾਲ। ਉਹ ਜਾਂਦਾ ਦਰਿਆ ਜੀ। ਇੱਧਰਲੇ ਬੰਨੇ ਨਾ ਸਾਰੀ ਇਹਦੇ ਥੱਲੇ ਮਿੱਟੀ ਜਿਹੜੀ ਨਿਕਲ ਚੁੱਕੀ, ਕੱਲਾ ਜਿਹੜਾ ਲੈਂਟਰ ਹੀ ਨਜ਼ਰ ਆਉਂਦਾ ਪਿਆ। ਆਹ ਦੇਖੋ, ਟਰੈਕਟਰ ਦੇ ਨਾਲ ਜਿਹੜੀ ਮਿੱਟੀ ਆ ਉਹ ਚੱਕ ਚੱਕ ਕੇ ਅੱਗੇ ਕਰਦੇ ਗਏ ਆ, ਆਪਣੇ ਜੁਗਾੜ ਬਣਾ ਬਣਾ ਕੇ ਜਿਹੜੇ ਸੇਵਾ ਕਰਨ ਦੇ ਤਰੀਕੇ ਨੇ। ਕੱਲ ਦੋਸਤੋ, ਅੱਜ ਆਪਾਂ ਖੜੇ ਹੋਏ ਆ ਰੁਕਣੇ ਵਾਲਾ, ਜਿਹੜਾ ਕਿ ਇੱਥੇ ਸਤਲੁਜ ਦਰਿਆ ਦਾ ਜਿਹੜਾ ਪਾਣੀ ਪੈਂਦਾ ਹੈ ਤੇ ਜ਼ਿਲ੍ਹਾ ਹੈਗਾ ਫਿਰੋਜ਼ਪੁਰ। ਹਾਲਾਤ ਇੱਥੇ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ, ਦਿਖਾਉਣੇ ਆ ਤੁਹਾਨੂੰ। ਆ ਜਿਹੜਾ ਜਿੱਥੇ ਆਪਾਂ ਇਸ ਟਾਈਮ ਖੜੇ ਆ, ਇੱਥੋਂ 1 ਕਿੱਲੇ ਦੀ ਵਿੱਥ ਤੇ 2 ਦਿਨ ਪਹਿਲਾਂ ਦਰਿਆ ਵਗਦਾ ਸੀ ਤੇ ਹੁਣ ਦਰਿਆ ਨੇ ਇੰਨੀ ਕੁ ਜ਼ਿਆਦਾ ਢਾਹ ਲਾ ਦਿੱਤੀ ਆ, ਜਿਹੜਾ ਪਿੱਛੇ ਆਪਣੇ ਘਰ ਨਜ਼ਰ ਆ ਰਿਹਾ ਤੇ ਇਹ ਘਰ ਦਾ ਸਾਰਾ ਕੁਝ ਇੱਧਰਲੇ ਬੰਨੇ ਰੁੜ ਗਿਆ ਗਿਆ। ਇੱਧਰ ਬਾਥਰੂਮ ਬਣੇ ਸੀ, ਉਹ ਵੀ ਰੁੜ ਗਏ ਗਿਆ। ਤੇ ਹੁਣ ਸੰਗਤ ਬਹੁਤ ਜ਼ਿਆਦਾ ਸੇਵਾ ਕਰਦੀ ਪਈ ਆ ਤੇ ਇੱਥੇ ਕੋਈ ਸੇਵਾ ਦਾ ਕੋਈ ਮਤਲਬ ਨਹੀਂ ਹੈਗਾ ਵੀ ਕੋਈ ਇੱਥੇ ਕਿਸੇ ਵੀ ਜਾਤ ਦਾ, ਕੋਈ ਵੀ ਧਰਮ ਦਾ, ਪਰ ਸੇਵਾ ਜਿਹੜੀ ਤਨੋਂ ਮਨੋਂ ਕਰਦੇ ਪਏ ਨੇ ਤੇ ਧੰਨ ਨੇ ਉਹ ਸੇਵਾਦਾਰ, ਹਰ ਇੱਕ ਵਰਗ ਦੇ ਵਿੱਚੋਂ ਆਣ ਕੇ ਇੱਥੇ ਸੇਵਾ ਕਰਦੇ ਪਏ ਆ। ਦਿਖਾਉਣੇ ਆ ਤੁਹਾਨੂੰ ਸੰਗਤ ਕਿਵੇਂ ਇੱਥੇ ਸੇਵਾ ਕਰਦੀ ਪਈ ਹੈ। ਪਹਿਲਾਂ ਆਪਾਂ ਇੱਥੇ ਸੇਵਾ ਕਰਦੇ ਰਹੇ ਸੀ, ਇਸ ਜਗ੍ਹਾ ਤੋਂ ਆਪ ਭਰ ਭਰ ਕੇ ਤੋੜੇ ਇੱਥੇ ਡਾਫ ਲਾਉਂਦੇ ਸੀਗੇ ਤੇ ਪਾਣੀ ਨੇ ਜਿਹੜੀ ਇੱਥੇ ਵੀ ਬਹੁਤ ਜ਼ਿਆਦਾ ਮਾਰ ਕੀਤੀ ਹੈਗੀ ਆ। ਪਤਾ ਨਹੀਂ ਕਿੰਨੇ ਕੁ ਜ਼ਿਆਦਾ ਇੱਥੇ ਤੋੜੇ ਭਰ ਕੇ ਸੁੱਟ ਦਿੱਤੇ ਆ ਤੇ ਪਰ ਤੋੜਿਆਂ ਦਾ ਕੋਈ ਵੀ ਅਸਰ ਨਹੀਂ ਹੋ ਰਿਹਾ। ਤੇ ਆਹ ਘਰ ਦੇ ਹਾਲਾਤ ਤੁਹਾਨੂੰ ਦਿਖਾਉਣੇ ਆ, ਘਰ ਦੇ ਹਾਲਾਤ। ਇੱਧਰਲੇ ਬੰਨੇ ਨਾਲ ਦੀ ਨਾਲ ਆਪਾਂ ਜਾਲ ਬੰਨੀ ਜਾਂਦੇ ਆ ਤੇ ਜਾਲ ਜਿਹੜੇ ਆ ਆਪਾਂ ਨੂੰ ਤਾਰ ਮਿਲੀ ਹੈਗੀ ਆ ਤੇ ਤਾਰ ਨੂੰ ਕੱਟਦੇ ਆ ਉਸ ਹਿਸਾਬ ਨਾਲ ਤੇ ਉਹਦੇ ਵਿੱਚ ਜਾਲ ਜਿਹੜੇ ਬਣਾ ਬਣਾ ਕੇ ਜਾਲ ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਉਹਦੇ ਵਿੱਚ ਤੋੜੇ ਸੁੱਟ ਕੇ ਤੇ ਉਧਰਲੇ ਬੰਨੇ ਆਪਾਂ ਦਰਿਆ ਦੇ ਵਿੱਚ ਇਕੱਠੇ ਕਰਕੇ ਸੁੱਟੀ ਜਾਂਦੇ ਆ। ਆਹ ਘਰ ਦੇ ਕਮਰੇ ਨੇ, ਕਿਸੇ ਟਾਈਮ ਇਹਦੇ ਵਿੱਚ ਰਿਹਾਇਸ਼ ਹੋਵੇਗੀ ਤੇ ਜਿਹੜਾ ਪਰਿਵਾਰ ਇਸ ਟਾਈਮ ਖੇਰੂ ਖੇਰੂ ਹੋਇਆ ਫਿਰਦਾ। ਆਹ ਜਿਹੜੇ ਹੁਣ ਜਾਲ ਬੰਨ੍ਹ ਬੰਨ੍ਹ ਕੇ ਆਪਾਂ ਤੇ ਬਾਹਰ ਜਾਣੇ ਤੇ ਇੱਧਰਲੇ ਬੰਨੇ ਤੁਹਾਨੂੰ ਹੋਰ ਦਿਖਾ ਦਿੰਦੇ ਆ। ਔਰ ਇੱਥੇ ਆਪਾਂ ਨੂੰ ਮੁਹੱਈਆ ਹੋ ਚੁੱਕੀ ਹੈ ਜਿਹੜੀ ਤਾਰ ਮਿਲਦੀ ਹੈਗੀ ਆ ਤੇ ਇੱਧਰ ਜਿਵੇਂ ਆਹ ਤਾਰ ਲਿਆ ਕੇ ਇਕੱਠੀ ਕਰਕੇ ਇਹਨੂੰ ਕੱਟ ਕੇ ਇਹਦਾ ਜਾਲ ਬਣਾਇਆ ਜਾਂਦਾ ਤੇ ਫਿਰ ਇਦਾਂ ਤੋੜੇ ਇਕੱਠੇ ਕਰ ਕਰਕੇ ਆ ਜਿੰਨੇ ਵੀ ਤੋੜੇ ਆ ਸੰਗਤ ਲੈ ਕੇ ਆਈ ਆ ਤੇ ਤੋੜਿਆਂ ਦੇ ਵਿੱਚ ਜਿਹੜੇ ਆ ਪਾ ਕੇ ਮਿੱਟੀ ਪਾਈ ਹੋਈ ਤੇ ਉਹ ਜਾਲ ਦੇ ਵਿੱਚ ਸੱਟ ਕੇ ਆਪਾਂ ਤੇ ਇਹਦਾ ਬੰਨ ਜਿਹੜਾ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਇੱਧਰਲੇ ਬੰਨੇ ਤੁਸੀਂ ਵੇਖੋ, ਸੰਗਤ ਬਹੁਤ ਜ਼ਿਆਦਾ ਤਨੋਂ ਮਨੋਂ ਸੇਵਾ ਕਰਦੀ ਪਈ ਆ। ਆ ਸਾਰੇ ਤੋੜੇ ਭਰ ਭਰ ਕੇ ਕੋਈ ਆਪਦੇ ਘਰੋਂ ਮਿੱਟੀ ਲੈ ਕੇ ਆਇਆ, ਕੋਈ ਤੋੜੇ ਲੈ ਕੇ ਆਇਆ। ਤੇ ਇੱਧਰ ਹਾਲਾਤ ਜਿਹੜੇ ਤੁਸੀਂ ਵੇਖ ਲਓ ਪਾਣੀ ਦੇ, ਪਾਣੀ ਬਹੁਤ ਹੀ ਜ਼ਿਆਦਾ ਸਪੀਡ ਦੇ ਵਿੱਚ ਚੱਲਦਾ ਪਿਆ। ਤੇ ਇੱਧਰ ਆਪਣੇ ਨਾਲ ਦੇ ਟੀਮ ਜਿਹੜੀ ਆ ਉਹ ਵੀ ਵਰਕਆਊਟ ਕਰਦੀ ਪਈ ਆ ਤੇ ਉਹ ਬਾਈ ਵੀ ਉੱਥੇ ਵਿਚਾਰਾ ਕੱਲ੍ਹ ਦਾ ਲੱਗਾ ਆ ਤੇ ਪੂਰੀ ਤਨੋਂ ਮਨੋਂ ਸੇਵਾ ਕਰੀ ਜਾਂਦਾ ਬਾਈ।
ਤੇ ਪਾਣੀ ਦੀ ਸਪੀਡ ਤੁਸੀਂ ਵੇਖੋ, ਇੱਧਰ ਜਲ ਜੀਰਾ ਸੰਗਤਾਂ ਨੂੰ ਛਕਾਇਆ ਜਾ ਰਿਹਾ, ਜਲ ਜੀਰਾ ਬਣਾਇਆ ਹੋਇਆ। ਪਾਣੀ ਦੀ ਤੁਸੀਂ ਸਪੀਡ ਚੈੱਕ ਕਰੋ, ਪਾਣੀ ਦੀ ਸਪੀਡ ਹੱਦ ਤੋਂ ਜ਼ਿਆਦਾ ਹੈ ਤੇ ਸਿੱਧੀ ਢਾਹ ਲੱਗਦੀ ਹੈ। ਇੱਧਰਲੇ ਬੰਨੇ ਗਿੱਦੜ ਪਿੰਡੀ ਵਾਲਾ ਜਿਹੜਾ ਪੁਲ ਬਣਿਆ ਆ, ਰੇਲਵੇ ਪੁਲ, ਤੇ ਇੱਧਰ ਪਬਲਿਕ ਪੁਲ ਜਿਹੜਾ, ਉਹ ਸਾਹਮਣੇ ਤੋਂ ਜੇ ਵੇਖਿਆ ਜਾਵੇ ਉੱਥੋਂ ਪਾਣੀ ਦੀ ਸਪੀਡ ਜਿਹੜੀ ਉਹ ਇਸ ਸਾਈਡ ਨੂੰ ਹੈਗੀ ਆ ਤੇ ਅੱਗੋਂ ਜਿਹੜਾ ਇਹ ਪਾਣੀ ਸਿੱਧਾ ਐ ਨੂੰ ਆਉਂਦਾ। ਤੇ ਇਹ ਜਿਹੜਾ ਅੱਗੇ ਬੰਨ ਬਣਿਆ ਆ, ਕਿਸੇ ਟਾਈਮ ਇੱਥੇ ਘਰ ਹੀ ਸੀਗੇ ਸਾਰਾ, ਆਹ ਘਰ ਸੀ, ਇੱਥੇ ਬਾਥਰੂਮ ਬਣੇ ਹੋਏ ਸੀ, ਸਾਰੇ ਰੁੜ ਗਏ ਆ। ਤੇ ਪਾਣੀ ਦੀ ਸਪੀਡ ਨੂੰ ਕੰਟਰੋਲ ਕਰਨ ਵਾਸਤੇ ਇੱਧਰਲੇ ਬੰਨੇ ਆਪਾਂ ਨੋਚਾਂ ਬਣਾ ਰਹੇ ਹੈਗੇ ਆ। ਜਿਹੜੀਆਂ ਨੋਚਾਂ ਬਣਦੀਆਂ ਹੈਗੀਆਂ ਉਹਦੇ ਨਾਲ ਜੋ ਪਾਣੀ ਟਕਰਾਉਂਦਾ ਹੈਗਾ ਤੇ ਕੁਛ ਨਾ ਕੁਛ ਅੰਦਰ ਫਰਕ ਬਹੁਤ ਪੈ ਜਾਂਦਾ। ਪਾਣੀ ਜਿਹੜੀ ਸਪੀਡ ਕਨਵਰਟ ਹੋ ਜਾਂਦੀ, ਉਹਦੇ ਨਾਲ ਜਿਹੜਾ ਪਾਣੀ ਆਪਣੀ ਦਿਸ਼ਾ ਬਦਲ ਲੈਂਦਾ ਤੇ ਪਾਣੀ ਦਾ ਜ਼ੋਰ ਵੀ ਘੱਟ ਜਾਂਦਾ। ਪਰ ਪਾਣੀ ਜੇ ਕਿਹਾ ਜਾਏ ਤੇ ਪਾਣੀ ਬਹੁਤ ਜ਼ਿਆਦਾ ਆ ਰਿਹਾ ਅੱਜ ਵੀ। ਪਾਣੀ ਲਗਭਗ ਜਿਹੜਾ ਹਰੀਕੇ ਪੱਤਨ, ਜਿਹੜਾ ਸਤਲੁਜ ਦਰਿਆ ਤੇ ਬਿਆਸ ਦਾ ਮਿਲਾ ਕੇ 3.25 ਲੱਖ ਕਿਊਸਕ ਦੇ ਕਰੀਬ ਚੱਲਦਾ ਪਿਆ। ਇੱਧਰਲੇ ਬੰਨੇ ਤੁਹਾਨੂੰ ਦਿਖਾਉਣੇ ਆ ਸਾਰੇ ਜਿਹੜੀ ਸੰਗਤ ਸੇਵਾ ਕਰੀ ਜਾਂਦੀ ਆ। ਬੰਨ ਬੰਨ ਕੇ ਇਦਾਂ ਜਾਲ ਬੰਨੇ ਜਾਂਦੇ ਆ, ਰੱਸੇ ਬੰਨੇ ਜਾਂਦੇ ਆ ਤੇ ਜਾਲ ਬੰਨ ਕੇ ਤੇ ਆ ਜਿਹੜੇ ਗੱਟੇ ਇਹਦੇ ਵਿੱਚ ਸੱਟੇ ਜਾਂਦੇ ਇਕੱਠੇ ਕਰਕੇ। ਤੇ ਇੱਧਰ ਸੰਗਤਾਂ ਜਿਹੜੀਆਂ ਸੇਵਾ ਕਰਦੀਆਂ ਉਹਨਾਂ ਵਾਸਤੇ ਕੋਈ ਲੰਗਰ ਦੀ ਸੇਵਾ ਚੱਲਦੀ ਪਈ, ਕੋਈ ਜਲ ਦੀ ਸੇਵਾ ਚੱਲਦੀ ਪਈ ਆ, ਕੋਈ ਚਾਹ ਦੀ ਸੇਵਾ ਚੱਲਦੀ ਪਈ ਆ। ਆਹ ਤੁਸੀਂ ਵੇਖੀ ਜਾਓ, ਟਰਾਲੇ ਭਰੇ ਹੋਏ ਮਿੱਟੀ ਦੇ, ਤੋੜੇ ਭਰੇ ਹੋਏ ਆ। ਇਹ ਤੋੜਿਆਂ ਨੂੰ ਚੱਕ ਚੱਕ ਕੇ ਉਸੇ ਬੰਨ ਤੇ ਲੈ ਕੇ ਜਾਣ ਡਈ ਸੰਗਤ। ਉਧਰ ਤੁਸੀਂ ਵੇਖਿਆ ਹੋਵੇਗਾ ਜਲ ਜੀਰੇ ਦਾ ਲੰਗਰ ਚੱਲਦਾ ਪਿਆ ਤੇ ਇੱਧਰ ਕੇਲਿਆਂ ਦੇ। ਕੋਈ ਜਿੰਨਾ ਵੀ ਆਪਦੇ ਤਣੋਂ ਮਨੋਂ ਆਪਦੀ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਆ। ਆਹ ਸਾਰੀ ਸੜਕ ਸੀਗੀ ਜਿਹੜੀ ਸੜਕ ਇਸ ਟਾਈਮ ਵਹਿ ਚੁੱਕੀ ਹੈ। ਤੇ ਇੱਧਰ ਜਿਹੜਾ ਪੱਕਾ ਬੰਨ ਦੀ ਸੇਵਾ ਵਾਸਤੇ ਲੰਗਰ ਵੀ ਲੱਗਾ ਆ ਤੇ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਇੱਧਰ ਲੰਗਰ ਦੀਆਂ ਸੇਵਾਵਾਂ ਚੱਲਦੀਆਂ ਪਈਆਂ ਨੇ ਦਿਨ ਰਾਤ, ਇੱਥੇ ਰਾਤ ਵੀ ਲੰਗਰ ਚੱਲਦਾ ਸੀ, ਹੁਣ ਵੀ ਇੱਥੇ ਚੌਲ ਪ੍ਰਸ਼ਾਦਿਆਂ ਦਾ ਲੰਗਰ ਚੱਲਦਾ ਪਿਆ ਹੈਗਾ। ਆਹ ਦੇਖੋ, ਪਿੰਡ ਰੁਕਣੇ ਵਾਲਾ ਚੱਕੀਆਂ ਭੂਤੀ ਵਾਲਾ ਵਿਖੇ ਆਹ ਬੋਰਡ ਉੱਪਰ ਲਿਖਿਆ ਬੰਨ ਬਣਾਉਣ ਦੀ ਸੇਵਾ ਬਾਬਾ ਤਾਰਾ ਸਿੰਘ ਸਰਹਾਲੀ ਵਾਲੇ। ਬੜੀ ਤਕੜੀ ਸੇਵਾ ਵੀ ਨਿਭਾ ਰਹੇ ਹੈਗੇ ਨੇ। ਆਹ ਘਰ ਦੇਖੋ ਬਿਲਕੁਲ ਪਾਣੀ ਦੀ ਮਾਰ ਹੇਠਾਂ, ਇਹਨਾਂ ਦਾ ਆਸਰਾ ਸਿਰਫ ਬੰਨ ਹੀ ਆ ਤੇ ਜਿਹੜੇ ਸੇਵਾਦਾਰ ਆਪਣੇ ਵੱਡੇ ਵੱਡੇ ਟਰੈਕਟਰ ਲਿਆ ਕੇ, ਟਰਾਲੇ ਲਿਆ ਕੇ ਤੇ ਸੇਵਾ ਨਿਭਾਈ ਜਾਂਦੇ ਨੇ। ਆਹ ਦੇਖੋ ਇੱਧਰੋਂ ਪਾਣੀ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਆਉਂਦਾ। ਇੱਧਰ ਸੇਵਾ ਜਿਹੜੀ ਆ ਲੰਗਰਾਂ ਦੀ ਸੇਵਾ ਚੱਲਦੀ ਪਈ, ਚੌਲਾਂ ਦੀ ਸੇਵਾ ਚੱਲਦੀ ਪਈ ਤੇ ਇੱਧਰਲੇ ਬੰਨੇ ਦਾਲ ਪ੍ਰਸ਼ਾਦਿਆਂ ਦੀ ਸੇਵਾ ਚੱਲਦੀ ਪਈ। ਆਹ ਤੁਹਾਨੂੰ ਹਾਲਾਤ ਦਿਖਾਉਣੇ ਆ ਕਿਵੇਂ ਦਰਿਆ ਜਿਹੜੀ ਆ ਪੂਰੀ ਸਪੀਡ ਦੇ ਵਿੱਚ ਪਾਣੀ ਦਾ ਇੱਧਰ ਆ ਰਿਹਾ ਹੈਗਾ। ਇੱਧਰ ਵੇਖੋ ਤੁਸੀਂ ਪੂਰੀ ਸਪੀਡ ਦੇ ਵਿੱਚ। ਕਿਸੇ ਟਾਈਮ ਇੱਥੇ ਜਿਹੜੀ ਇਹ ਸਾਰਾ ਸੁੱਕਾ ਜਗ੍ਹਾ ਹੈ, ਆਹ ਸਾਰੇ ਇੱਧਰਲੇ ਬੰਨੇ ਘਰ ਹੁੰਦੇ ਸੀ ਤੇ ਜਿਹੜੇ ਘਰ ਉਹ ਸਾਰਾ ਪਾਣੀ ਦੇ ਵਿੱਚ ਹੀ ਵਹਿ ਚੁੱਕਾ। ਇੱਧਰ ਨੂੰ ਇੱਕ ਲੰਬੀ ਨੋਚ ਬਣੀ ਹੋਈ ਸੀਗੀ, ਉਹ ਸਾਰੀ ਨੋਚ ਵੀ ਜਿਹੜੀ ਹੈ ਪਾਣੀ ਦੇ ਵਿੱਚ ਜਾ ਚੁੱਕੀ ਹੈ। ਇੰਨੀ ਸਪੀਡ ਨਾਲ ਜਦੋਂ ਪਾਣੀ ਆਉਂਦਾ, ਪਾਣੀ ਨੁਕਸਾਨ ਬਹੁਤ ਜ਼ਿਆਦਾ ਕਰ ਦਿੰਦਾ। ਆਹ ਦੇਖੋ ਸਪੀਡ, ਜਿਹੜੇ ਪਹਿਲਾਂ ਪਾਣੀ ਦੀ ਸਪੀਡ ਪਰਾਂ ਨੂੰ ਚੱਲਦਾ ਸੀ ਪਾਣੀ, ਉਹ ਸਾਈਡ ਤੇ ਚੱਲਦਾ ਸੀ, ਹੌਲੀ ਹੌਲੀ ਇੱਧਰ ਨੂੰ ਹੋ ਰਿਹਾ ਹੈਗਾ।
ਜੇ ਉਹ ਉਧਰਲੇ ਬੰਨੇ ਦੇਖਿਆ ਜਾਵੇ ਤੇ ਫਸਲ ਜਿਹੜੀ ਆ, ਕਿਸਾਨਾਂ ਨੇ ਜਿਹੜਾ ਗੰਨੇ ਦੀ ਖੇਤੀ ਕੀਤੀ ਹੋਈ ਤੇ ਉਹ ਗੰਨੇ ਦਾ ਅਜੇ ਵੀ ਖੇਤ ਖੜੇ ਹੋਏ ਆ। ਉਹ ਸਾਹਮਣੇ ਇੱਕ ਝੌਂਪੜੀ ਨਜ਼ਰ ਆ ਰਹੀ ਹੈ ਜਿਹੜੀ ਪਾਣੀ ਦੇ ਵਿੱਚ ਤੁਸੀਂ ਦੇਖ ਸਕਦੇ ਜੇ। ਉਹ ਝੌਂਪੜੀ ਜਿਹੜੀ ਹੈ ਨਾ, ਪਤਾ ਨਹੀਂ ਕਿਵੇਂ ਰੱਬ ਆਸਰੇ ਖੜੀ ਹੋਈ ਹੈ ਤੇ ਬਾਕੀ ਸਾਰਾ ਪਾਣੀ ਨੇ ਜਲ ਥਲ ਹੀ ਸਾਰਾ ਕਰ ਛੱਡਿਆ। ਵਿੱਚੇ ਬੋਰ ਨੇ, ਸਾਰਾ ਕੁਝ ਵਿੱਚੇ ਹੀ ਆ। ਫਸਲਾਂ ਜਿਹੜੀਆਂ ਰੁੜ ਗਈਆਂ, ਝੋਨਾ ਜਿਹੜਾ ਉਹ ਬਰਬਾਦ ਹੋ ਚੁੱਕਾ ਤੇ ਪਾਣੀ ਦੀ ਮਾਰ ਇੰਨੀ ਕੁ ਜ਼ਿਆਦਾ ਪਈ ਆ ਕਿ ਇਹਨਾਂ ਦੀ ਭਰਪਾਈ ਕਰਨੀ ਵੀ ਬਹੁਤ ਔਖੀ ਆ। ਉਹ ਦੂਜੇ ਬੰਨੇ ਤੁਸੀਂ ਦੇਖ ਸਕਦੇ ਆ ਬੰਨ ਬਣਿਆ ਆ, ਉਹ ਬੰਨ ਦੇ ਉੱਪਰ ਵੀ ਜਿਹੜੇ ਲੋਕ ਆਪਣੇ ਖੇਤਾਂ ਨੂੰ ਗੇੜਾ ਮਾਰਨ ਆਉਂਦੇ ਆ। ਉਧਰਲੇ ਬੰਨੇ ਘਰ ਵੀ ਹੈਗੇ ਨੇ, ਧੰਨ ਨੇ ਉਹਨਾਂ ਦੇ ਜਿਗਰੇ। ਇੱਧਰ ਵਾਲਾ ਬੰਨ ਜਿਹੜਾ, ਜੇਕਰ ਇਹਨੂੰ ਕੋਈ ਨੁਕਸਾਨ ਹੁੰਦਾ ਤੇ ਬਹੁਤ ਜ਼ਿਆਦਾ ਇੱਧਰਲੇ ਏਰੀਏ ਦੇ ਵਿੱਚ ਸੁਨਾਮੀ ਆਏਗੀ। ਟਰੈਕਟਰ ਦੇ ਨਾਲ ਜਿਹੜੀ ਮਿੱਟੀ ਆ ਉਹ ਚੱਕ ਚੱਕ ਕੇ ਅੱਗੇ ਕਰਦੇ ਗਏ ਆ, ਆਪਣੇ ਜੁਗਾੜ ਬਣਾ ਬਣਾ ਕੇ ਜਿਹੜੇ ਸੇਵਾ ਕਰਨ ਦੇ ਤਰੀਕੇ ਨੇ। ਇਹ ਟਰੈਕਟਰ ਨਾਲ ਜਿੰਨੀ ਵੀ ਮਿੱਟੀ ਆ ਉਹ ਚੱਕ ਕੇ ਇੱਧਰ ਨੂੰ ਸੁੱਟ ਦਿੰਦੇ ਨੇ ਤੇ ਅੱਗੋਂ ਤੋੜੇ ਭਰ ਕੇ ਗਾਂਹ ਲੈ ਜਾਂਦੇ। ਤੇ ਬੰਨੇ ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ, ਪਾਣੀ ਕਿੰਨੀ ਜ਼ਿਆਦਾ, ਪੂਰੇ ਗੋਲ ਘੇਰੇ ਪੈ ਪੈ ਕੇ। ਇੱਥੇ ਜਿਹੜੇ ਘਰ ਦੇ ਕਮਰੇ ਸੀਗੇ ਕੁਝ, ਇੱਧਰਲੇ ਬੰਨੇ ਹਵੇਲੀ ਬਣੀ ਹੋਈ ਸੀ। ਤਾਂ ਬਹੁਤ ਸਾਰਾ ਰਾਤ ਨਾਲ ਲਾਈਟ ਦਾ ਪ੍ਰਬੰਧ ਨਹੀਂ ਸੀਗਾ, ਅੱਜ ਇੱਥੇ ਲਾਈਟਾਂ ਵੀ ਲਾ ਦਿੱਤੀਆਂ, ਕਿਉਂਕਿ ਰਾਤ ਨੂੰ ਫਿਰ ਜਦੋਂ ਸੇਵਾ ਕਰਦੇ ਆ ਤਾਂ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ ਹਨੇਰੇ ਦੇ ਵਿੱਚ ਕੰਮ ਕਰਨਾ। ਹੁਣ ਜਿੰਨਾ ਵੀ ਆਪਾਂ ਪੰਡ ਬੰਨੀ ਸੀ, ਗੱਠ ਬੰਨੀ ਸੀ, ਤੇ ਉਹਨੂੰ ਆਪਾਂ ਸਰੀਏ ਦੇ ਨਾਲ ਉੱਪਰਲੇ ਬੰਨੇ ਬੰਦ ਲਾ ਕੇ ਤੇ ਇਦਾਂ ਹੀ ਹੋਣਾ, ਇਹਨੂੰ ਆਪਾਂ ਪਾਣੀ ਦੇ ਵਿੱਚ ਸੁੱਟ ਦਾਂਗੇ। ਆ ਬੱਲੀਆਂ ਪਾਈਆਂ, ਬੱਲੀਆਂ ਦੀ ਸਪੋਰਟ ਦੇ ਨਾਲ ਇਧਰੋਂ ਵਾਹਿਗੁਰੂ ਦਾ ਜਾਪ ਹੋ ਰਿਹਾ ਤੇ ਸੰਗਤਾਂ ਜਿਹੜੀਆਂ ਸੇਵਾ ਕਰਦੀਆਂ ਪਈਆਂ ਨੇ। ਕਾਲ ਇਹ ਰਿੜ ਗਿਆ ਫੇਰ, ਗਿਆ, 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 ਗਿਆ। ਤੁਰ ਗਿਆ, ਤੁਰ ਗਿਆ, ਤੁਰ ਗਿਆ, ਤੁਰ ਗਿਆ, ਇਹ ਤੁਰ ਗਿਆ। ਵੇਖੀਂ ਧਿਆਨ ਨਾਲ ਮੇਰਾ ਵੀਰ। ਰੁਕ ਗਿਆ। ਇੱਧਰਲੇ ਬੰਨੇ ਨਾ ਸਾਰੀਆਂ ਦੇ ਥੱਲਿਓਂ ਮਿੱਟੀ ਜਿਹੜੀ ਨਿਕਲ ਚੁੱਕੀ, ਕੱਲਾ ਜਿਹੜਾ ਲੈਂਟਰ ਹੀ ਨਜ਼ਰ ਆਉਂਦਾ ਪਿਆ। ਆਹ ਦੇਖੋ, ਇਹ ਸਾਰੀ ਛੱਤ ਹੀ, ਘਰ ਦੀ ਛੱਤ ਜਿਹੜੀ ਆ ਉਹ ਸਾਰੀ, ਲੈਂਟਰ ਜਿਹੜਾ ਰਹਿ ਗਿਆ, ਬਾਕੀ ਤਾਂ ਸਾਰੀ ਮਿੱਟੀ ਦੇ ਵਿੱਚ ਬਹਿ ਗਈ, ਪਾਣੀ ਦੇ ਵਿੱਚ ਬਹਿ ਚੁੱਕੀ ਹੈ। ਜਿਹੜੀ ਆਪਣੀ ਟੀਮ ਹੈ, ਆਪਣੇ ਨਾਲ ਦੇ ਜਿੰਨੇ ਵੀ ਆਏ ਆ, ਆਪਾਂ ਇਹ ਨਾ ਜਾਲ ਬੰਨ੍ਹਦੇ ਪਏ ਆ। ਆਹ ਜਾਲ ਵੀ ਬੰਨ੍ਹਿਆ ਜਾਂਦਾ। ਇਹ ਜਾਲ ਦੇ ਵਿੱਚ ਆਪਾਂ ਤੋੜੇ ਜਿਹੜੇ ਇਕੱਠੇ ਕਰਕੇ ਤੇ ਬੰਨ੍ਹ ਕੇ ਜਿਹੜੇ ਆ ਉਹਦੇ ਵਿੱਚ ਦਰਿਆ ਦੇ ਸੁੱਟਦੇ ਆ। ਆਹ ਸਾਰੀ ਟੀਮ ਹੈ ਆਪਣੀ। ਆਹ ਕਮਰੇ ਦੇ ਵਿੱਚ ਕਿਸੇ ਟਾਈਮ ਰਿਹਾਇਸ਼ ਸੀਗੀ ਤੇ ਹੁਣ ਕਮਰਾ ਜਿਹੜਾ ਇਸ ਟਾਈਮ ਗੋਦਾਮ ਦਾ ਕੰਮ ਦਿੰਦਾ ਪਿਆ ਤੇ ਜਾਲ ਬੰਨ੍ਹਿਆ ਜਾਂਦਾ। ਆਪਣਾ ਰੁਸਤਮ ਹੈ, ਅਨਮੋਲ ਹੈ, ਸੋਨੂ ਭਾਜੀ ਹੈ, ਨਵਦੀਪ ਹੈ। ਤੇ ਆਹ ਜਾਲ ਪੂਰਾ ਇੱਥੇ ਚਿਣਿਆ ਜਾਂਦਾ, ਜਾਲ ਚਿਣ ਕੇ ਤੇ ਫਿਰ ਉਸ ਤੋਂ ਬਾਅਦ ਵਿੱਚ ਇਹਨੂੰ ਆਪਾਂ ਤਿਆਰ ਕਰਕੇ ਫਿਰ ਬਾਹਰ ਲਿਜਾਂਦੇ ਆ। ਇੱਧਰਲੇ ਬੰਨੇ ਜਿਵੇਂ ਆਮ ਹੀ ਜਿਹੜੀ ਤਾਰ ਮਿਲੀ ਹੋਈ ਆ, ਤਾਰ ਦੇ ਨਾਲ ਹੀ ਸਾਰਾ ਕੰਮ ਚੱਲੀ ਜਾਂਦਾ।
ਕਰੇਟ ਭਰ ਕੇ ਜਦੋਂ ਸੁੱਟਦੇ ਨਾ ਤੇ ਨਾਲ ਦੀ ਨਾਲ ਹੀ ਥੱਲੇ ਬਹਿ ਜਾਂਦਾ। ਇੱਧਰ ਵੇਖਿਆ ਜਾਵੇ ਤੇ ਕਰੇਟ ਜਿੰਨਾ ਭਰਿਆ ਉਹ ਬਹਿ ਗਿਆ ਥੱਲੇ, ਓਨੇ ਟਾਈਮ ਨੂੰ ਹੋਰ ਭਰਦੇ ਤੇ ਫਿਰ ਬਹਿ ਜਾਂਦਾ। ਵੇਖਿਆ ਜਾਵੇ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਜਾਂਦੀ ਹੈ। ਹੁਣ ਜਾਲ ਲੈ ਕੇ ਆਏ, ਜਾਲ ਬੰਨ੍ਹਣ ਲੱਗੇ। ਸਤਿ ਸ੍ਰੀ ਅਕਾਲ। ਉਹ ਜਾਂਦਾ ਦਰਿਆ ਜੀ। ਦੇਖਦਾ ਡੂਕਦਾ ਨਹੀਂ ਅਜੇ। ਫੜ ਕੇ ਰੱਖਣਾ ਮੈਂ ਵੀ ਖਿਚਾਉਣਾ।